ਦਲਜੀਤ ਸਿੰਘ ਜੀ, ਵੱਡਾ ਮਸਲਾ ਸਾਹਮਣੇ ਆਇਆ ਹੈ। ਕਹਿ ਲਓ ਕਿ ਦੁਬਈ ਤੋਂ ਇੱਕ ਜਹਾਜ਼ ਉੱਡਦਾ ਹੈ ਜਿਸ ਨੂੰ ਫਰਾਂਸ ਵਿੱਚ ਰੋਕਿਆ ਜਾਂਦਾ ਹੈ ਅਤੇ ਵੱਡੀ ਗੱਲ ਇਹ ਹੈ ਕਿ ਉਸ ਦੇ ਵਿੱਚ 303 ਭਾਰਤੀ ਸੀ। ਕੀ ਇਹ ਵੱਡਾ ਕਾਰਨ ਬਣਿਆ ਕਿ ਦੁਬਈ ਤੋਂ ਜਹਾਜ਼ ਉੱਡਦਾ ਹੈ, ਉਸ ਵਿੱਚ 303 ਭਾਰਤੀ ਸੀ ਅਤੇ ਉਸ ਨੂੰ ਫਰਾਂਸ ਵੱਲੋਂ ਕਿਉਂ ਰੋਕਿਆ ਜਾਂਦਾ ਹੈ?
ਹਾਂਜੀ, ਬਿਲਕੁਲ, ਇੱਕ ਆਪਣੇ ਆਪ ਦੇ ਵਿੱਚ ਹੀ ਬਹੁਤ ਨਾ ਇੰਟਰਸਟਿੰਗ ਖਬਰ ਜਿਹੜੀ ਹੈ ਸਾਡੇ ਸਾਹਮਣੇ ਆਈ ਸੀ। ਸੋ ਆਪਾਂ ਦੇਖਦੇ ਪਏ ਸੀ ਹਲਚਲ ਕੀ ਹੁੰਦੀ ਹੈ ਇਹਦੇ ਵਿੱਚ, ਫਰਾਂਸ ਕੀ ਇਹਦੇ ਉੱਤੇ ਆਫੀਸ਼ੀਅਲੀ ਬਿਆਨ ਦਿੰਦਾ ਹੈ ਜਾਂ ਫਿਰ ਹੋਰ ਇੰਟਰਨੈਸ਼ਨਲ ਅਖਬਾਰਾਂ ਇਹਦੇ ਉੱਤੇ ਕੀ ਦਿੰਦੀਆਂ।
ਜੀ।
ਸੋ ਹੁਣ ਜਿਹੜੀ ਤੁਹਾਨੂੰ ਗੱਲ ਮੈਂ ਦੱਸਣ ਲੱਗਿਆ ਸਟੋਰੀ, ਉਹ ਇਹੀ ਹੈ ਕਿ ਪਿਛਲੇ ਵੀਰਵਾਰ ਥਰਸਡੇ ਨੂੰ ਇਹ ਜਹਾਜ਼ ਜਿਹੜਾ ਦੁਬਈ ਤੋਂ ਉੱਡਿਆ, ਜਿਹਦੇ ਵਿੱਚ ਲਗਭਗ ਸਾਰੇ ਹੀ ਭਾਰਤੀ ਯਾਤਰੀ ਸਵਾਰ ਸੀ, ਤੇ ਜਦੋਂ ਫਰਾਂਸ ਦੇ ਉੱਪਰੋਂ ਦੀ ਲੰਘਦਾ ਹੁੰਦਾ ਨਾ, ਤੇ ਫਰਾਂਸ ਵਾਲੇ ਇਹਨੂੰ ਫਿਰ ਇਸ਼ਾਰਾ ਕਰਕੇ, ਜੋ ਇਹਨਾਂ ਦਾ ਆਪਣਾ ਸਿਗਨਲ ਸਿਸਟਮ ਹੁੰਦਾ ਜਿਹੜਾ ਹਵਾਬਾਜੀ ਵਾਲਿਆਂ ਦਾ, ਸੋ ਉਹ ਕਰਕੇ ਤੇ ਉਹਨੂੰ ਉਤਰਨ ਲਈ ਕਿਹਾ ਜਾਂਦਾ।
ਜੀ। ਜੀ।
ਇਹ ਫਿਰ ਜਹਾਜ਼ ਪੈਰਿਸ ਤੋਂ 150 ਕਿਲੋਮੀਟਰ ਦੂਰ ਜਿਹੜਾ ਇੱਕ ਏਅਰਪੋਰਟ ਹੈਗਾ ਜਿਹਨੂੰ ਵੈਟਰੀ ਏਅਰਪੋਰਟ ਕਿਹਾ ਜਾਂਦਾ, ਉੱਥੇ ਇਹਨੂੰ ਉਤਾਰ ਲਿਆ ਜਾਂਦਾ। ਤੇ ਉਤਰਦਿਆਂ ਸਾਰ ਇਹਨੂੰ ਫਰਾਂਸ ਦੀ ਆਰਮੀ ਜਿਹੜੀ ਆ ਉਹ ਘੇਰ ਲੈਂਦੀ ਹੈ, ਆਲੇ ਦੁਆਲੇ ਮਤਲਬ ਫੁੱਲ ਸਿਕਿਉਰਿਟੀ ਦੇ ਨਾਲ ਆਰਮੀ ਇਹਨੂੰ ਘੇਰ ਲੈਂਦੀ ਹੈ। ਸੋ ਇੱਕ ਤਰ੍ਹਾਂ ਦੀ ਸਨਸਨੀ ਫੈਲ ਗਈ। ਹਾਲਾਂਕਿ ਪ੍ਰੈਸ ਨੂੰ ਦੂਰ ਰੱਖਿਆ ਜਾਂਦਾ ਹੈ, ਫਰਾਂਸ ਵੱਲੋਂ ਪ੍ਰੈਸ ਨੂੰ ਇਹਦੇ ਬਾਰੇ ਜਿਹੜੀ ਜਾਣਕਾਰੀ ਬਹੁਤੀ ਨਹੀਂ ਦਿੱਤੀ ਜਾਂਦੀ ਕਿ ਕੀ ਹੋ ਰਿਹਾ ਅੰਦਰ, ਕੀ ਨਹੀਂ ਹੋ ਰਿਹਾ। ਸੋ ਏਅਰਪੋਰਟ ਦੇ ਅੰਦਰ ਹੀ ਉੱਥੇ ਹੀ ਇਹਨਾਂ ਯਾਤਰੀਆਂ ਨੂੰ ਰੋਕਿਆ ਗਿਆ। ਏਅਰਪੋਰਟ ਦੀ ਐਂਟਰੀ ਵੀ ਇਹਨਾਂ ਵਾਸਤੇ ਜਿਹੜੀ ਹੈ ਉਹ ਰੋਕ ਦਿੱਤੀ ਗਈ ਕਿ ਅੰਦਰ ਵੀ ਨਹੀਂ ਤੁਸੀਂ ਜਾ ਸਕਦੇ। ਸੋ ਫਿਰ ਕੀ ਹੁੰਦਾ, ਅਗਲੀ ਜਿਹੜੀ ਇਹਦੇ ਵਿੱਚ ਇੰਟਰਸਟਿੰਗ ਗੱਲ ਇਹ ਹੈ ਕਿ ਉਹਨਾਂ ਵਾਸਤੇ ਉੱਥੇ ਹੀ ਮੰਜਿਆਂ ਦਾ ਇੰਤਜ਼ਾਮ ਕੀਤਾ ਗਿਆ, ਟਾਇਲਟਸ ਰੱਖ ਦਿੱਤੀਆਂ ਗਈਆਂ ਟੈਂਪਰੇਰੀ, ਖਾਣ ਪੀਣ ਦਾ ਇੰਤਜ਼ਾਮ ਜਿਹੜਾ ਹੈਗਾ ਉਹ ਕੀਤਾ ਜਾਂਦਾ ਰਿਹਾ। ਸੋ ਇਹਦੇ ਵਿੱਚ ਫਿਰ ਬਾਅਦ ਵਿੱਚ ਜਿਹੜੀ ਖਬਰ ਨਿਕਲ ਕੇ ਬਾਹਰ ਆਈ ਵੀ ਭਾਈ ਇਹ ਹੋਇਆ ਕੀ ਹੈ, ਜਹਾਜ਼ ਚੱਲਿਆ ਆਪਣੇ ਦੁਬਈ ਤੋਂ, ਇਹਨੇ ਜਾਣਾ ਸੀ ਨਿਕਾਰਾਗੁਆ, ਇੱਕ ਆਪਾਂ ਕਹਿ ਲਈਏ ਵੀ ਇੱਕ ਛੋਟਾ ਜਿਹਾ ਦੇਸ਼ ਹੈ ਜੋ ਮੈਕਸੀਕੋ ਦੇ ਲਾਗੇ ਪੈਂਦਾ, ਜਿਹੜਾ ਮੈਕਸੀਕੋ ਦੇ ਲਾਗੇ ਪੈਂਦਾ ਹੈ, ਤੇ ਆਪਾਂ ਇਹ ਕਹਿ ਲਈਏ ਵੀ USA ਦੇ ਵੀ ਲਾਗੇ ਪੈਂਦਾ। ਤੁਹਾਨੂੰ ਪਤਾ ਹੋਣਾ ਕਿ ਬਹੁਤਾਤ ਜਿਹੜੇ ਲੋਕ ਜਿਨ੍ਹਾਂ ਨੇ US ਦੇ ਵਿੱਚ ਐਂਟਰ ਕਰਨਾ ਹੁੰਦਾ ਉਹ ਮੈਕਸੀਕੋ ਰਾਹੀਂ ਐਂਟਰ ਹੁੰਦੇ ਨੇ। ਮੈਕਸੀਕੋ ਦੀ ਕੰਧ ਬੜੀ ਮਸ਼ਹੂਰ ਹੈ, ਤੁਹਾਨੂੰ ਪਤਾ ਹੋਣਾ। ਸੋ ਏਜੰਟਸ ਜਿਹੜੇ ਨੇ ਉਹ ਵੱਖ-ਵੱਖ ਤਰੀਕੇ ਲੱਭਦੇ ਰਹਿੰਦੇ ਆ USA ਬੰਦੇ ਭੇਜਣ ਦੇ। ਸੋ ਇਹਨੂੰ ਜੇ ਆਪਾਂ ਕਾਨੂੰਨ ਦੀ ਭਾਸ਼ਾ ਦੇ ਵਿੱਚ ਕਹੀਏ ਤੇ ਇਹਨੂੰ ਮਨੁੱਖੀ ਤਸਕਰੀ ਕਿਹਾ ਜਾਂਦਾ ਹੈ, ਹਿਊਮਨ ਟ੍ਰੈਫਿਕਿੰਗ ਕਿਹਾ ਜਾਂਦਾ ਹੈ। ਸੋ ਜੋ ਕਿ ਬਿਲਕੁਲ ਅਲਾਊਡ ਨਹੀਂ ਹੈ, ਬੜਾ ਵੱਡਾ ਕ੍ਰਾਈਮ ਹੈਗਾ ਖਾਸ ਤੌਰ ਦੇ ਉੱਤੇ ਇਹਨਾਂ ਮੁਲਕਾਂ ਦੇ ਵਿੱਚ। ਹੁਣ ਗੱਲ ਕੀ ਹੋਈ ਸੀ ਕਿ ਜਦੋਂ ਫਰਾਂਸ ਦੇ ਉੱਤੋਂ ਦੀ ਜਹਾਜ਼ ਲੰਘਦਾ ਹੁੰਦਾ ਤਾਂ ਇੱਕ ਟਿਪ ਆਫ ਮਿਲਦੀ ਹੈ ਫਰਾਂਸ ਦੀ ਜਿਹੜੀ ਹੈ ਖੁਫੀਆ ਅਥਾਰਟੀ ਕਿ ਇੱਕ ਜਹਾਜ਼ ਜਿਹੜਾ ਹੈਗਾ ਉਹ ਤੁਹਾਡੇ ਉੱਪਰੋਂ ਦੀ, ਤੁਹਾਡੇ ਦੇਸ਼ ਦੇ ਅੰਡਰ ਜਿਹੜਾ ਕਹਿ ਲਈਏ ਕਿ ਹਵਾ ਦੇ ਵਿੱਚੋਂ ਇੱਕ ਜਹਾਜ਼ ਜਿਹੜਾ ਹੈਗਾ ਉਹ ਪਾਸ ਕਰ ਰਿਹਾ, ਜੋ ਕਿ ਬਹੁਤ ਵੱਡੀ ਮਾਤਰਾ ਦੇ ਵਿੱਚ ਜਿਹੜੀ ਮਨੁੱਖੀ ਤਸਕਰੀ ਕਰਨ ਲਈ ਜਾ ਰਿਹਾ, ਉਹਦੇ ਬਹੁਤ ਸਾਰੇ ਸ਼ਿਕਾਰ ਜਿਹੜੇ ਨੇ ਉਹਦੇ ਵਿੱਚ ਬੈਠੇ ਹੋਏ ਨੇ। ਸੋ ਉਹਨਾਂ ਨੇ ਕੀ ਕੀਤਾ, ਫਿਰ ਇਸ ਜਹਾਜ਼ ਨੂੰ ਉਤਾਰਿਆ। ਉਤਾਰ ਕੇ ਜਿਹੜੀ ਮੈਂ ਤੁਹਾਨੂੰ ਗੱਲ ਦੱਸੀ ਹੈ ਕਿ ਉੱਥੇ ਹੀ ਉਹਨਾਂ ਨੂੰ ਰੋਕ ਲਿਆ ਗਿਆ। ਇੱਕ ਦਿਨ ਲੰਘ, ਦੋ ਦਿਨ ਲੰਘ, ਪੁੱਛਗਿੱਛ ਹੋਣ ਲੱਗ ਪਈ, ਸਾਰੀ ਜਿਹੜੀ ਹੈ ਸਿਕਿਉਰਿਟੀ ਦੇ ਇੰਤਜ਼ਾਮ ਹੋ ਗਏ, ਕੱਲੇ ਕੱਲੇ ਬੰਦੇ ਬੰਦੇ ਦੀ ਜਿਹੜੀ ਹੈ ਪੁੱਛਗਿੱਛ ਕੀਤੀ ਜਾ ਰਹੀ ਸੀ।
ਸੋ ਫਿਰ ਜਦੋਂ ਇਸ ਪਾਸੇ ਪਤਾ ਲੱਗਦਾ ਹੈ, ਭਾਰਤੀ ਸਫਤਰਖਾਨਾ ਜਿਹੜਾ ਇਹਨਾਂ ਦਾ ਸਫਤਰਖਾਨਾ ਹੈਗਾ, ਯਾਨੀ ਕਿ ਐਮਬੈਸੀ ਹੈ France ਦੀ, France ਦੇ ਵਿੱਚ ਜਿਹੜੀ ਭਾਰਤੀ ਐਮਬੈਸੀ ਹੈ, ਉਹ ਵੀ ਉਸੇ ਵੇਲੇ ਜਿਹੜੇ ਡਿਪਲੋਮੈਟ ਸੀ ਉਹ ਏਅਰਪੋਰਟ ਪਹੁੰਚਦੇ ਆ।
ਜੀ।
ਏਅਰਪੋਰਟ ਅਥਾਰਟੀ ਨਾਲ ਗੱਲ ਹੋਣ ਲੱਗ ਪੈਂਦੀ ਹੈ France ਦੇ ਅਫੀਸ਼ੀਅਲਸ ਨਾਲ ਕਿ ਸਾਡੇ ਭਾਰਤੀ ਨੇ ਇਹ, ਦੱਸੋ ਕੀ ਪ੍ਰੋਬਲਮ ਹੋਈ ਹੈ, ਕਿੱਦਾਂ ਕਿੱਦਾਂ ਹੋਈ ਹੈ। ਇਸ ਗੱਲ ਦੀ ਜਾਣਕਾਰੀ ਭਾਰਤੀ ਜਿਹੜੀ ਡਿਪਲੋਮੈਟ ਹੈਗੀ ਹੈ, ਜਿਹੜੀ ਐਮਬੈਸੀ ਹੈਗੀ ਹੈ France ਦੇ ਵਿੱਚ, ਉਹਨਾਂ ਨੇ ਐਕਸ ਦੇ ਉੱਤੇ ਵੀ ਇਹਦੀ ਜਾਣਕਾਰੀ ਸਾਂਝੀ ਕਰ ਦਿੱਤੀ ਸੀ ਕਿ ਅਸੀਂ France ਦੇ ਅਫੀਸ਼ੀਅਲਸ ਦੇ ਨਾਲ ਜਿਹੜਾ ਗੱਲਬਾਤ ਜਿਹੜੀ ਹੈ ਇਹਦੇ ਉੱਤੇ ਕਰ ਰਹੇ ਹਾਂ, ਸੋ ਘਬਰਾਉਣ ਦੀ ਲੋੜ ਨਹੀਂ ਹੈਗੀ। ਅੱਛਾ, 3 ਦਿਨ ਇਹਦੀ ਪੁੱਛਗਿੱਛ ਜਿਹੜੀ ਚੱਲਦੀ ਹੈ, ਸ਼ੁੱਕਰਵਾਰ ਲੰਘਦਾ ਹੈ, ਸ਼ਨੀਵਾਰ ਲੰਘ ਜਾਂਦਾ ਹੈ, ਫਿਰ ਐਤਵਾਰ ਆ ਜਾਂਦਾ ਹੈ।
ਜੀ।
ਤੇ ਹੁਣ ਜਿਹੜੀ ਅੱਜ ਮੰਡੇ ਵਾਲੇ ਦਿਨ ਖਬਰ ਆਈ ਹੈ ਨਾ, ਸੋਮਵਾਰ ਵਾਲੇ ਦਿਨ ਖਬਰ ਜਿਹੜੀ ਪਹੁੰਚੀ ਹੈ ਸਾਡੇ ਤੱਕ ਕਿ ਜਹਾਜ਼ ਨੂੰ ਛੱਡ ਦਿੱਤਾ ਗਿਆ।
ਜੀ।
ਛੱਡਿਆ ਕਿੱਧਰ ਨੂੰ ਗਿਆ, ਤੁਹਾਨੂੰ ਦੱਸਣਾ ਚਾਹੂੰਗਾ ਮੈਂ ਕਿ ਬੰਬੇ ਨੂੰ ਵਾਪਸ ਭੇਜਣਾ ਇਹਨੂੰ ਜਹਾਜ਼ ਨੂੰ। ਮਤਲਬ ਕਿ ਇਹ ਨਿਕਾਰਾਗੁਆ ਜਿਹੜਾ ਜਾਂਦਾ ਹੋਇਆ ਜਹਾਜ਼ ਜਿਹੜਾ ਹੈਗਾ ਉਹਨੂੰ ਭੇਜਿਆ ਤੇ ਜ਼ਰੂਰ ਗਿਆ, ਪਰ ਵਾਪਸ ਭੇਜਿਆ ਗਿਆ ਬੰਬੇ ਨੂੰ। ਤੇ ਇਹਦੇ ਵਿੱਚ ਜਿਹੜੀ ਹੋਰ ਇੰਟਰਸਟਿੰਗ ਗੱਲ ਇਹ ਹੈ ਕਿ ਇਸ ਜਹਾਜ਼ ਦੇ ਵਿੱਚ 11 ਤੋਂ 12 ਜਾਣੇ ਜਿਹੜੇ ਮਿਨਰ ਸੀ, ਯਾਨੀ ਕਿ ਉਹਨਾਂ ਦੇ ਨਾਲ ਕੋਈ ਉਹਨਾਂ ਦਾ ਕੋਈ ਪੇਰੈਂਟਸ ਜਿਹੜੇ ਗਾਰਡੀਅਨਸ ਨਹੀਂ ਸੀਗੇ, ਜਿਨ੍ਹਾਂ ਦਾ ਕੋਈ ਵਾਲੀ ਵਾਰਸ ਨਹੀਂ ਸੀ ਜਹਾਜ਼ ਦੇ ਵਿੱਚ ਮੌਜੂਦ, ਸੋ ਉਹ ਵੀ ਇਹਦੇ ਵਿੱਚ ਜਿਹੜੇ ਜਾ ਰਹੇ ਸੀ।
ਜੀ।
ਮਤਲਬ ਕਿ ਕਿਤੇ ਨਾ ਕਿਤੇ ਇਹ ਕਿਹਾ ਜਾ ਰਿਹਾ ਕਿ ਇੱਕ ਗੇਮ ਬਣਾਈ ਗਈ, ਏਜੰਟਸ ਵੱਲੋਂ ਬਣਾਈ ਗਈ ਹੋ ਸਕਦੀ ਹੈ ਨਾ, ਕਿ ਦੁਬਈ ਤੋਂ ਇਹ ਜਹਾਜ਼ ਜਿਹੜਾ ਉੱਡੇਗਾ ਤੇ ਨਿਕਾਰਾਗੁਆ ਜਾਊਗਾ, ਉੱਥੋਂ ਫਿਰ ਮੈਕਸੀਕੋ ਤੇ ਮੈਕਸੀਕੋ ਤੋਂ ਅੱਗੇ US ਦੇ ਵਿੱਚ ਇਹਨੂੰ ਐਂਟਰ ਇਹਨਾਂ ਲੋਕਾਂ ਨੂੰ ਕਰਵਾ ਦਿੱਤਾ ਜਾਊਗਾ।
ਜੀ।
ਕਿਉਂਕਿ ਇਸ ਗੱਲ ਦੇ ਸ਼ੰਕੇ ਤਾਂ ਜ਼ਿਆਦਾ ਵੱਧ ਜਾਂਦੇ ਆ ਕਿ ਅੱਜ ਜਿਹੜੀ ਖਬਰ ਪਹੁੰਚੀ ਹੈ ਨਾ, ਜਦੋਂ ਇਹ ਕਿਹਾ ਗਿਆ ਵੀ ਜਹਾਜ਼ ਨੂੰ ਛੱਡ ਦਿੱਤਾ ਗਿਆ, ਉਹ ਖਾਸ ਤੌਰ ਦੇ ਉੱਤੇ ਇੱਕ ਵਿੱਚ ਗੱਲ ਮੈਂਸ਼ਨ ਕੀਤੀ ਗਈ ਹੈ ਕਿ ਇਹਦੇ ਵਿੱਚੋਂ ਕਾਫੀ ਲੋਕਾਂ ਨੇ France ਦੇ ਵਿੱਚ ਹੀ ਅਜ਼ਾਇਲਮ ਜਿਹੜੀ ਆ ਮੰਗ ਲਈ, ਮਤਲਬ ਉੱਥੇ ਹੀ ਉਹਨਾਂ ਨੇ ਕਹਿ ਦਿੱਤਾ ਕਿ ਸਾਨੂੰ ਭਾਈ ਅਜ਼ਾਇਲਮ ਦੇ ਦਿਓ, ਅਸੀਂ ਵਾਪਸ ਨਹੀਂ ਜਾਣਾ।
ਜੀ।
ਸੋ ਇਹ ਜਿਹੜੀ ਇੱਕ ਆਪਾਂ ਇਹ ਕਹਿ ਸਕਦੇ ਹਾਂ ਨਾ ਵੀ ਜਦੋਂ ਬੰਦੇ ਦੀ ਸੋਚ ਹੋਵੇ ਭਾਈ ਹੁਣ ਅਮਰੀਕਾ ਤਾਂ ਜਾਂਦਾ ਰਿਹਾ, ਹੁਣ ਤਾਂ ਅਮਰੀਕਾ ਪਹੁੰਚ ਨਹੀਂ ਸਕਦੇ ਆਪਾਂ, ਮਤਲਬ ਹੋ ਸਕਦਾ ਲੋਕਾਂ ਨੇ ਵਿੱਚ ਸੋਚਿਆ ਹੋਵੇ ਕਿ ਇਹਨਾਂ ਨੇ ਇੱਥੇ ਫੜ ਲਿਆ ਸਾਨੂੰ, ਹੁਣ ਕਿੱਦਾਂ ਅਮਰੀਕਾ ਜਾਵਾਂਗੇ, ਜੇ ਜਾਵਾਂਗੇ ਵੀ ਤਾਂ ਅਸੀਂ ਤਾਂ ਪਛਾਣੇ ਗਏ ਹਾਂ, ਰੈਕੋਗਨਾਈਜ਼ ਹੋ ਗਏ ਆਪਾਂ।
ਓਕੇ।
France ਨੇ ਅਮਰੀਕਾ ਨੂੰ ਦੱਸ ਦੇਣਾ ਕਿ ਭਾਈ ਤੁਹਾਡੇ ਵੱਲ ਬੰਦੇ ਆਉਂਦੇ ਹੁੰਦੇ ਸੀ ਜਿਹੜੇ ਅਸੀਂ ਫੜ ਲਏ, ਆਹ ਉਹਨਾਂ ਦੇ ਡਾਕੂਮੈਂਟ ਹੈ, ਆਹ ਉਹਨਾਂ ਦੀ ਪਛਾਣ ਹੈ। ਸੋ ਕੁਛ ਨੇ ਵਿੱਚੋਂ France ਦੇ ਵਿੱਚ ਹੀ ਅਜ਼ਾਇਲਮ ਮੰਗ ਲਈ ਹੈ, ਪਰ ਇਹਦੇ ਵਿੱਚ ਹਜੇ ਵੀ ਮਤਲਬ ਕਿ ਇਹ ਭੇਤ ਹੈ, ਹਜੇ ਇਹਦੇ ਬਾਰੇ ਖੁੱਲ੍ਹ ਕੇ ਗੱਲ ਨਹੀਂ ਹੋਈ ਕਿ France ਉਹਨਾਂ ਨੂੰ ਅਜ਼ਾਇਲਮ ਦੇਗਾ ਜਾਂ ਨਹੀਂ ਦੇਗਾ। ਤੇ ਹੁਣ ਜਿਹੜੀ ਹੋਰ ਇਹਦੇ ਵਿੱਚ ਜਿਹੜੀ ਮੈਂ ਤੁਹਾਨੂੰ ਗੱਲ ਦੱਸਣੀ ਚਾਹੁੰਦਾ ਕਿ 2 ਬੰਦਿਆਂ ਨੂੰ ਡਿਟੇਨ ਹਜੇ ਵੀ ਰੱਖਿਆ ਹੋਇਆ, ਬਾਕੀਆਂ ਨੂੰ ਕਹਿ ਦਿੱਤਾ ਗਿਆ ਕਿ ਭਾਈ ਜਾਓ ਤੁਸੀਂ, 2 ਬੰਦੇ ਜਿਹੜੇ ਨੇ ਉਹਨਾਂ ਨੂੰ ਹਜੇ ਵੀ ਡਿਟੇਨ ਕੀਤਾ ਗਿਆ। ਹੁਣ ਏਅਰਲਾਈਨ ਹੈ ਨਾ ਜਿਹੜੀ, ਉਹ ਵੀ ਇੱਕ ਇੰਟਰਸਟਿੰਗ ਗੱਲ ਤੁਹਾਨੂੰ ਮੈਂ ਦੱਸਣ ਲੱਗਿਆ ਕਿ ਇਹ ਜਿਹੜੀ ਏਅਰਲਾਈਨ ਹੈ ਲੈਜੈਂਡ ਏਅਰਲਾਈਨ, ਤੇ ਇਹ ਹੈਗੀ ਆ ਰੋਮਾਨੀਆ ਦੀ, ਰੋਮਾਨੀਆ ਦੇ ਇੱਕ ਪ੍ਰਾਈਵੇਟ ਆਪਾਂ ਕਹਿ ਲਈਏ ਵੀ ਏਅਰਲਾਈਨ ਹੈਗੀ ਹੈ ਕਿਸੇ ਦੀ ਉੱਥੇ ਇੱਕ ਕਾਰੋਬਾਰੀ ਦੀ, ਤੇ ਉਹਨਾਂ ਵੱਲੋਂ ਵੀ ਮਤਲਬ ਕਿ France ਸਰਕਾਰ ਦੇ ਨਾਲ ਜਿਹੜੀ ਗੱਲਬਾਤ ਆਰੰਭੀ ਗਈ, ਉਹਨਾਂ ਦੀ ਜਿਹੜੀ ਏਅਰਲਾਈਨ ਦੀ ਵਕੀਲ ਹੈਗੀ ਆ ਉਹ ਵੀ ਖਾਸ ਤੌਰ ਦੇ ਉੱਤੇ ਗੱਲਬਾਤ ਕਰ ਰਹੀ ਸੀ ਕਿ ਭਾਈ ਹੋਇਆ ਕੀ ਹੈ, ਤੁਸੀਂ ਸਾਡਾ ਜਹਾਜ਼ ਕਿਉਂ ਰੋਕਿਆ?
ਤੇ ਉਹਦਾ ਕਹਿਣਾ ਇਹ ਸੀ, ਉਹਨੇ ਅਖਬਾਰਾਂ 'ਚ ਜਿਹੜੇ ਬਿਆਨ ਦਿੱਤੇ ਆ ਕਿ ਤੁਸੀਂ ਸਾਡੀ ਏਅਰਲਾਈਨ ਦਾ ਜਹਾਜ਼ ਰੋਕ ਕੇ ਤੇ ਸਾਡੀ ਬਦਨਾਮੀ ਕਰ ਰਹੇ ਹੋ, ਦੁਨੀਆ ਭਰ 'ਚ ਸਾਡੀ ਬਦਨਾਮੀ ਹੋ ਰਹੀ ਹੈ, 3 ਦਿਨ ਹੋ ਗਏ ਜਹਾਜ਼ ਇੱਥੇ ਖੜਿਆ ਹੋਇਆ ਤੇ ਉਹਦੇ ਨਾਲ ਵੀ ਸਾਨੂੰ ਬਹੁਤ ਘਾਟਾ ਪੈ ਰਿਹਾ, ਇਹਦੇ ਵਿੱਚ ਕੋਈ ਵੀ ਮਨੁੱਖੀ ਤਸਕਰੀ ਨਹੀਂ ਹੈ, ਤੁਸੀਂ ਸਾਰਿਆਂ ਦੇ ਡਾਕੂਮੈਂਟਸ ਚੈੱਕ ਕਰ ਸਕਦੇ ਹੋ, ਤੁਸੀਂ ਆਹ ਕਰ ਸਕਦੇ ਹੋ, ਅਸੀਂ ਤਾਂ ਇਸ ਤਰ੍ਹਾਂ ਦਾ ਕੋਈ ਵੀ ਕੰਮ ਨਹੀਂ ਕੀਤਾ। ਕਿਉਂਕਿ ਤੁਹਾਨੂੰ ਪਤਾ ਕਿ ਜਦੋਂ ਕੋਈ ਏਅਰਲਾਈਨ ਦੇ ਉੱਤੇ ਏਡਾ ਵੱਡਾ ਐਲੀਗੇਸ਼ਨ ਲੱਗ ਜਾਏ ਕਿ ਮਨੁੱਖੀ ਤਸਕਰੀ ਭਾਈ ਕਰ ਰਹੀ ਹੈ ਇਹ, ਸੋ ਵਰਲਡ ਵਾਈਡ ਉਹਦੀ ਰੈਂਕਿੰਗ ਦਾ ਕੀ ਬਣੂਗਾ? ਲੋਕਾਂ ਨੇ ਜਿਨ੍ਹਾਂ ਨੇ ਟਿਕਟਾਂ ਉਹਦੀਆਂ ਖਰੀਦੀਆਂ ਹੋਣੀਆਂ ਫਿਊਚਰ ਵਾਸਤੇ, ਉਹਨਾਂ ਨੇ ਕੈਂਸਲ ਕਰ ਦੇਣੀਆਂ, ਮਤਲਬ ਕਿ ਵੀ ਇਹ ਜਹਾਜ਼ ਹੀ ਇਸ ਕੰਮ ਲਈ ਸ਼ਾਇਦ ਵਰਤ ਰਹੇ ਆ ਏਅਰਲਾਈਨ ਵਾਲੇ। ਸੋ ਹੁਣ ਜਿਹੜੀ ਮੇਨ ਗੱਲ ਮੈਂ ਤੁਹਾਨੂੰ ਦੱਸਣ ਲੱਗਿਆ ਅਖੀਰ ਦੇ ਵਿੱਚ ਕਿ ਹਜੇ ਤੱਕ ਜਿਹੜਾ ਜਹਾਜ਼ ਛੱਡ ਦਿੱਤਾ ਗਿਆ, ਬੰਦੇ ਭੇਜ ਦਿੱਤੇ ਗਏ ਨੇ ਮੁੰਬਈ ਨੂੰ, ਇਹ ਜਹਾਜ਼ ਜਿਹੜਾ ਹੈ ਉਹ ਉੱਡ ਚੁੱਕਿਆ ਆ।
ਜੀ ਬਿਲਕੁਲ।
2 ਬੰਦੇ ਰੱਖ ਲਏ ਉਹਨਾਂ ਨੇ ਜਿਨ੍ਹਾਂ ਦੇ ਉੱਤੇ ਸ਼ੱਕ ਆ, ਹੋ ਸਕਦਾ ਵੀ ਉਹ ਏਜੰਟ ਹੋਣ, ਹੋ ਸਕਦਾ ਜਿਵੇਂ ਮੇਨ ਬੰਦੇ ਉਹੀ ਹੋਣ ਜਿਹੜੇ ਬਾਕੀਆਂ ਨੂੰ ਲੈ ਕੇ ਜਾ ਰਹੇ ਹੋਣ। ਸੋ ਉਹਨਾਂ ਨੂੰ ਰੱਖ ਕੇ ਪੁੱਛਗਿੱਛ ਹਾਲੇ ਵੀ ਜਿਹੜੀ ਆ ਜਾਰੀ ਕੀਤੀ ਗਈ ਆ ਕਿ ਉਹਨਾਂ ਦੇ ਹੋਰ ਪਤਾ ਨਹੀਂ ਕਿੰਨੇ ਦਿਨ ਲੱਗਣਗੇ ਜਾਂ ਫਿਰ ਉਹਨਾਂ ਨੂੰ ਸਜ਼ਾਵਾਂ ਵੀ ਹੋ ਸਕਦੀਆਂ। ਮੈਂ ਤਾਂ ਇੱਥੋਂ ਤੱਕ ਵੀ ਪੜ੍ਹ ਚੁੱਕਿਆ ਕਿ ਹੋ ਸਕਦਾ ਜੇਕਰ ਉਹ ਦੋਸ਼ ਸਾਬਤ ਹੋ ਜਾਂਦੇ ਉਹ ਦੋਨਾਂ ਦੇ ਉੱਤੇ ਤਾਂ 20 ਸਾਲ ਦੀ ਕੈਦ ਹੋਊਗੀ ਫਰਾਂਸ ਦੇ ਵਿੱਚ ਉਹਨਾਂ ਨੂੰ, ਕਿ ਜੇ ਉਹ ਮਨੁੱਖੀ ਤਸਕਰੀ ਕਰਦੇ ਹੋਏ ਜੇਕਰ ਫੜੇ ਜਾਂਦੇ ਆ। ਸੋ ਇਹ ਹੁਣ ਤੱਕ ਦੀ ਜਿਹੜੀ ਅਪਡੇਟ ਸਾਡੇ ਕੋਲ ਆਈ ਹੈ।
ਓਕੇ।
ਤੇ ਫਰਾਂਸ ਕਿਸ ਆਧਾਰ ਦੇ ਉੱਤੇ ਇਸ ਜਹਾਜ਼ ਨੂੰ ਛੱਡਿਆ ਗਿਆ, ਕਿਸ ਆਧਾਰ ਦੇ ਉੱਤੇ ਉਹਨਾਂ ਲੋਕਾਂ ਨੂੰ ਰਿਹਾ ਕੀਤਾ ਗਿਆ, ਇਹਦੇ ਬਾਰੇ ਹਜੇ ਮਤਲਬ ਵਜ੍ਹਾ ਜਿਹੜੀ ਕਾਰਨ ਆ ਉਹ ਆਉਣਾ ਬਾਕੀ ਹੈ, ਅਫੀਸ਼ੀਅਲ ਬਿਆਨ ਹਜੇ ਆਉਣਾ ਫਰਾਂਸ ਵੱਲੋਂ ਬਾਕੀ ਹੈ। ਜੀ
ਜੀ ਜੀ ਦਲਜੀਤ ਸਿੰਘ, ਧੰਨਵਾਦ ਤੁਹਾਡਾ। ਕਹਿ ਲਓ ਕਿ ਜਿੱਦਾਂ ਹੀ ਕੋਈ ਹੋਰ ਵੱਡੀ ਅਪਡੇਟ ਇਸ ਮਾਮਲੇ ਸਾਹਮਣੇ ਆਏਗੀ, ਦੁਬਾਰਾ ਤੁਹਾਡਾ ਰੁਖ ਕਰਾਂਗੇ ਤੇ ਤਾਂ ਥੋੜਾ ਸਾਨੂੰ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝੇ ਕਰਨ ਦੇ ਲਈ।
ਤੁਹਾਡਾ ਵੀ ਤੇ ਤੁਹਾਡੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ, ਜਿਹੜੇ ਸਾਨੂੰ ਸੁਣਦੇ ਨੇ, ਸਾਡੀ ਗੱਲਬਾਤ ਨੂੰ ਪਸੰਦ ਕਰਦੇ ਨੇ। ਸੋ ਬੇਨਤੀ ਮੈਂ ਕਰ ਦਿੰਦਾ ਕਿ ਜਿੰਨੇ ਵੀ ਸਾਨੂੰ ਦੇਖਣ ਵਾਲੇ ਦਰਸ਼ਕ ਨੇ ਕਿ YouTube ਤੇ ਸਾਡੀਆਂ ਵੀਡੀਓਜ਼ ਦੇਖੋ ਵੀ ਤੇ ਸਬਸਕ੍ਰਾਈਬ ਵੀ ਜ਼ਰੂਰ ਕਰੋ ਚੈਨਲ ਨੂੰ, ਤੇ Facebook ਦਾ ਜੋ ਪੇਜ ਨਵਾਂ ਬਣਾਇਆ Pride Punjab TV ਵੱਲੋਂ, ਉਹਨੂੰ ਵੀ ਜਾ ਕੇ ਲੱਭ ਕੇ ਸਰਚ ਕਰਕੇ ਤੇ ਫੋਲੋ ਜ਼ਰੂਰ ਕਰੋ। ਬਹੁਤ ਧੰਨਵਾਦ ਜੀ।
ਜੀ, ਤੇ Pride Punjab TV ਦੇਖ ਦਰਸ਼ਕਾਂ ਤੋਂ ਹੁਣ ਲਵਾਂਗੇ ਇਜਾਜ਼ਤ। ਧੰਨਵਾਦ।